ਮੈਂ ਤੇ ਇੰਨੀ ਸੰਗਤ ਦਾ, ਸਾਰੀ ਲੀਡਰਸ਼ਿਪ ਦਾ ਧੰਨਵਾਦ ਹੀ ਕਰੂੰਗਾ। ਇਹਨਾਂ ਨੇ ਇੱਕ ਸੁਰ ਕੰਸੈਂਸਸ ਬਣਾ ਕੇ ਇੱਕ ਸੁਰ ਦੇ ਨਾਲ ਜਿਹੜਾ ਵਾ, ਜਿਸ ਤਰ੍ਹਾਂ ਮਜੀਠੀਆ ਸਾਹਿਬ ਨੇ ਜਿਹੜੀ ਗੱਲ ਕਹੀ ਹੈ ਤੇ ਉਹਦਾ ਸਮਰਥਨ ਕੀਤਾ। ਬਾਕੀ ਪਾਰਟੀ ਨੇ ਤੈਅ ਕਰਨਾ। ਪਾਰਟੀ, ਮੈਂ ਤੇ ਪਹਿਲਾਂ ਹੀ ਕਿਹਾ ਵਾ, ਜਿੱਥੇ ਵੀ ਪਾਰਟੀ ਕਹੂਗੀ ਡਟਾਂਗੇ, ਜਿਹੜਾ ਕੰਮ ਪਾਰਟੀ ਡਿਊਟੀ ਲਾਊਗੀ ਉਹ ਕਰਾਂਗੇ ਤੇ ਰਾਤ ਦਿਨ ਸਮਰਪਿਤ ਆ। ਜਿੱਥੇ ਖੜੇ ਆ ਉੱਥੇ ਖੜੇ ਆ, ਅੜੇ ਆ ਤੇ ਦਿਸਦੇ ਵੀ ਆ।
ਜੋਸ਼ੀ ਸਾਹਿਬ, ਸ਼ਹਿਰਾਂ ਦੇ ਵਿੱਚ ਬੜੀ ਵੱਡੀ ਜ਼ਿੰਮੇਵਾਰੀ ਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਪਹਿਲੀ ਵਾਰੀ ਲੜ ਰਿਹਾ। ਤੁਸੀਂ ਕੀ ਦੇਖਦੇ ਰਿਸਪੌਂਸ, ਕਿਉਂਕਿ ਤੁਸੀਂ ਖੁਦ ਕੰਮ ਕੀਤਾ ਇੱਥੇ?
ਦੇਖੋ, ਲੋਕਾਂ ਨੂੰ ਪਤਾ, ਸ਼੍ਰੋਮਣੀ ਅਕਾਲੀ ਦਲ ਤੋਂ ਬਗੈਰ ਅੱਜ ਤੱਕ ਕੋਈ ਡਿਵੈਲਪਮੈਂਟ ਕਿਸੇ ਨੇ ਕੀਤੀ ਹੈ ਤੇ ਦੱਸ ਦਿਓ, ਨਾ ਪਹਿਲਾਂ ਨਾ ਬਾਅਦ 'ਚ। ਸੁਖਬੀਰ ਬਾਦਲ ਜੀ ਨੂੰ ਲੋਕਾਂ ਵੇਖਿਆ ਸੜਕਾਂ ਦੇ ਉੱਤੇ ਕੰਮ ਦੀ ਮੋਨੀਟਰਿੰਗ ਕਰਦੇ ਆ। ਬਿਕਰਮ ਜੀ, ਅਸੀਂ ਸਾਰੇ ਹੀ ਹਰ 15 ਦਿਨਾਂ ਬਾਅਦ ਅੰਮ੍ਰਿਤਸਰ ਸਾਹਿਬ ਦੇ ਵਿੱਚ ਮੀਟਿੰਗ ਹੁੰਦੀ ਸੀ, ਸਾਰੀ ਬਿਊਰੋਕ੍ਰੇਸੀ ਉੱਥੇ ਆਉਂਦੀ ਸੀ ਤੇ ਇੱਕ ਇੱਕ ਕੰਮ ਮੋਨੀਟਰਿੰਗ ਉਹਦੀ ਹੁੰਦੀ ਸੀ। ਇਹ ਕੰਮ ਐਵੇਂ ਨਹੀਂ ਸਿਰੇ ਚੜੇ। ਇਹ 5 ਸਾਲਾਂ ਦੇ ਵਿੱਚ ਅੰਮ੍ਰਿਤਸਰ ਜਿਹੜਾ ਵਾ ਉਹ ਯੂਰਪ ਵਰਗਾ ਦਿਸਣਾ ਸ਼ੁਰੂ ਹੋ ਗਿਆ। ਇਹ ਐਵੇਂ ਨਹੀਂ, ਇਸ ਕਰਕੇ ਕਿਹਦੇ ਵਾਸਤੇ ਕੰਮ ਸੀ ਉਸ ਟਾਈਮ ਤੇ? ਵਪਾਰੀ, ਇੰਡਸਟਰੀਲਿਸਟ, ਇਹਨਾਂ ਨੂੰ ਪੁੱਛਿਓ ਕਿ ਬਿਨਾਂ ਟਾਈਮ ਲੈਣ ਤੋਂ ਜਾਂਦੇ ਸੀ, ਵਿਕਰਮ ਜੀ ਨਾਲ ਸੰਪਰਕ ਕਰ ਲਿਆ ਜਾਂ ਮੇਰੇ ਨਾਲ ਕਰ ਲਿਆ ਜਾਂ ਕਿਸੇ ਹੋਰ MLA ਨਾਲ ਕਰ ਲਿਆ ਜਾਂ ਮੰਤਰੀ ਨਾਲ ਕਰ ਲਿਆ, CM ਸਾਹਿਬ ਨੂੰ ਮਿਲ ਕੇ ਆਉਂਦੇ ਸੀ ਤੇ ਕੰਮ ਸਿਰੇ ਚੜਾ ਕੇ ਆਉਂਦੇ ਸੀ। ਇਹ ਨਹੀਂ 6-6 ਮਹੀਨੇ CM ਦੀ ਵੇਟ ਕਰਨੀ ਪੈਂਦੀ, ਕਦੋਂ ਇਹਦੇ ਤੱਕ ਸੁਨੇਹਾ ਪਹੁੰਚੇ, ਕਦੋਂ ਸਾਡੀ ਗੱਲ ਸੁਣੀ ਜਾਵੇ, ਕਦੋਂ ਮੀਟਿੰਗ ਹੋਵੇ ਤੇ ਆਪਣੀ ਗੱਲ ਰੱਖੀਏ ਤੇ ਫੈਸਲਾ ਤੇ ਛੱਡੋ ਹੀ ਨਾ, ਕਦੋਂ ਹੋਣਾ ਕਦੋਂ ਨਹੀਂ।
1996 ਤੋਂ ਬਾਅਦ।
ਇਸ ਕਰਕੇ ਵਪਾਰੀ, ਇੰਡਸਟਰੀਲਿਸਟ, ਸ਼ਹਿਰਾਂ ਦੀ ਡਿਵੈਲਪਮੈਂਟ, ਪਿੰਡਾਂ ਦੀ ਡਿਵੈਲਪਮੈਂਟ, ਹਾਈਵੇਜ਼, ਏਅਰਪੋਰਟ, ਸਟੇਡੀਅਮ, ਹਰ ਧਾਰਮਿਕ ਸਥਾਨ, ਹਰ ਵਰਗ ਦਾ ਖਿਆਲ, ਹਰ ਵਰਗ ਦਾ ਸਤਿਕਾਰ ਤੇ ਨਾਲ ਭਾਈਚਾਰਾ, ਏਕਤਾ, ਸੰਗਤ ਦਰਸ਼ਨ, ਕਿਹੜੀ ਕਿਹੜੀ ਗੱਲ ਕਰੀਏ। ਅੱਜ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੀ ਨਾ ਸਰਕਾਰ ਤੋਂ ਪਹਿਲਾਂ ਤੇ ਨਾ ਬਾਅਦ ਚ ਇਹ ਡਿਫਰੈਂਸ ਦਿਖਦਾ ਲੋਕਾਂ ਨੂੰ, ਸ਼ਹਿਰ ਵਾਲਿਆਂ ਨੂੰ ਵੀ ਦਿਖਦਾ। ਮੈਂ ਤੇ ਪੰਜਾਬ ਦੇ ਹਿੰਦੂ ਕਮਿਊਨਿਟੀ ਨੂੰ ਵੀ ਕਹਿਣਾ ਚਾਹੂੰਗਾ ਕਿ ਕਦੀ ਲਾਈਨ ਨਾ ਵਾਇਓ, ਹਿੰਦੂ ਸਿੱਖ ਇੱਕੋ ਹੀ ਆ, ਇੱਕੋ ਜੜ੍ਹ ਆ।
ਤੇ ਵੈਸੇ ਤੁਹਾਨੂੰ ਲੱਗਦਾ
1900
ਅਸੀਂ ਓਨਾ ਹੀ ਸਤਿਕਾਰ ਹਿੰਦੂ ਗੁਰਦੁਆਰਾ ਸਾਹਿਬਾਨਾਂ ਦਾ ਕਰਦਾ, ਗੁਰੂ ਸਾਹਿਬਾਨਾਂ ਦਾ ਕਰਦਾ, ਓਨਾ ਹੀ ਸਰਕਾਰ ਸਿੱਖ ਭਾਈਚਾਰਾ ਸਤਿਕਾਰ ਹਿੰਦੂ ਧਾਰਮਿਕ ਸਥਾਨਾਂ,
ਕੋਈ ਕਿਤੇ ਜੋਸ਼ੀ ਸਾਹਿਬ, ਇਹਦਾ ਪ੍ਰਚਾਰ ਹੀ ਸੀਗਾ, ਇਦਾਂ
19
ਆਪਸ ਭਾਈਚਾਰੇ ਰਿਸ਼ਤੇਦਾਰੀਆਂ ਵਾ, ਕਦੀ ਇਹ ਲਾਈਨ ਨਹੀਂ ਆਉਣੀ।
ਦੀ ਕੋਈ ਗੱਲ ਲੱਗਦੀ ਤੇ ਨਹੀਂ ਹੋਈ।
ਮੈਂ ਇਹਨਾਂ ਨੂੰ ਕਹੂੰਗਾ, ਮੈਂ ਐਜ਼ ਏ ਹਿੰਦੂ ਸ਼੍ਰੋਮਣੀ ਅਕਾਲੀ ਦਲ 'ਚ ਮੈਂ ਮਹਿਸੂਸ ਕਰਦਾ ਵੀ ਜੇ ਮੈਂ ਅੱਜ ਤੱਕ 35 ਸਾਲ BJP 'ਚ ਰਿਹਾ, ਸਭ ਤੋਂ ਸੈਕੂਲਰ ਪਾਰਟੀ, ਸੈਕੂਲਰ ਸੋਚ ਵੇਖੀ ਆ ਤੇ ਮੈਂ ਸ਼੍ਰੋਮਣੀ ਅਕਾਲੀ ਦਲ 'ਚ ਵੇਖੀ।
1996 ਤੋਂ ਬਾਅਦ ਪਹਿਲੀ ਵਾਰੀ ਅਕਾਲੀ ਦਲ ਤੇ ਬੀਜੇਪੀ ਅਲੱਗ-ਅਲੱਗ ਲੜ ਰਹੇ। ਕੀ ਲੱਗਦਾ, ਕੀ ਫਰਕ ਪਊਗਾ ਇਸ ਵਾਰੀ ਸ਼ਹਿਰੀ ਵੋਟ ਦਾ?
ਹਾਂਜੀ,
ਹੁਣ ਲੋਕੀ ਜਾਗਰੂਕ ਹੋ ਗਏ ਆ, ਹੁਣ ਕੰਮ ਵੀ ਪ੍ਰਧਾਨ ਆ ਨਾ। ਇਹ ਨਹੀਂ ਹੈ ਸਿਰਫ ਵੀ ਥਾਂ ਠੀਕ ਵੋਟਾਂ ਹੀ ਪਾਉਣੀਆਂ। ਉਦੋਂ ਮੁੱਦੇ ਕੁਝ ਹੋਰ ਸੀ, ਅੱਜ ਮੁੱਦਾ ਡਿਵੈਲਪਮੈਂਟ ਆ, ਸੁੱਖ ਸਹੂਲਤਾਂ ਵਾ, ਲਾਅ ਐਂਡ ਆਰਡਰ ਆ। ਗੈਂਗਸਟਰ ਜਿਹੜੇ ਆ, ਜਿਹੜੀਆਂ ਫਿਰੌਤੀਆਂ ਮੰਗਦੇ ਪਏ, ਨਾ ਕਾਂਗਰਸ ਕੋ ਡੱਕੇ ਗਏ ਤੇ ਨਾ ਆਮ ਪਾਰਟੀ ਕੋ ਡੱਕੇ ਗਏ। ਇਹਨਾਂ ਨੂੰ ਕੌਣ ਡੱਕ ਸਕਦਾ? ਸਰਦਾਰ ਸੁਖਬੀਰ ਸਿੰਘ ਬਾਦਲ।
ਭਾਜਪਾ ਉਮੀਦਵਾਰ ਨੂੰ ਸਵਾਲ ਕਰੋਗੇ ਕਿ
ਉਹਦੇ ਵਰਗੀ will power, ਸਾਡੇ ਲੀਡਰ ਵਰਗੀ will power Sardar Sukhbir Singh Badal. ਐਵੇਂ ਨਹੀਂ ਮੈਂ ਇੱਕ ਠੋਕ ਕੇ ਆਂਦਾ, ਜਿਹੜਾ ਵੀ ਉਹਨੂੰ ਮਿਲਿਆ, ਨਹੀਂ ਤੇ ਮਿਲਾ ਦਾਂਗੇ ਜਿਹੜਾ ਚਾਹੁੰਦਾ, ਕੋਈ ਵਪਾਰੀ, ਕੋਈ ਇੰਡਸਟਰੀਸਟ, ਕੋਈ ਆਮ ਬੰਦਾ ਜਿਹੜਾ ਉਹਨੂੰ ਮਿਲਿਆ, ਉਹ ਮੂੰਹੋਂ ਕਹੂਗਾ ਕਿ ਸੁਖਬੀਰ ਬਾਦਲ ਵਰਗਾ ਦੂਜਾ ਪੰਜਾਬ ਦੇ ਵਿੱਚ ਕੋਈ ਲੀਡਰ ਨਹੀਂ। ਲੋਕਾਂ ਦੇ ਵਿੱਚ ਆ, ਰੋਜ਼ ਲੋਕਾਂ ਦੇ ਵਿੱਚ ਆ। ਡਿਵੈਲਪਮੈਂਟ ਉਹਦੇ ਵਰਗੀ, ਉਹਦੇ ਵਰਗਾ ਵਿਜ਼ਨ, ਕਮਿਟਮੈਂਟ ਦਾ ਪੱਕਾ, ਜੋ ਕਹਿ ਕਰਕੇ ਵਿਖਾਉਣਾ। ਉਦੋਂ ਮਜ਼ਾਕ ਕਰਦੇ ਸੀ ਲੋਕੀ, ਬੰਬਾਂ ਵਾਲੀਆਂ ਸੜਕਾਂ ਬਣਾਤੀਆਂ। ਉਦੋਂ ਮਜ਼ਾਕ ਕਰਦੇ ਸੀ ਲੋਕੀ, ਪਾਣੀ ਵਾਲੀ ਬੱਸ ਚਲਾਤੀ, ਜੋ ਮੂੰਹੋਂ ਕਿਹਾ।
ਭਾਜਪਾ ਉਮੀਦਵਾਰ ਤੋਂ ਮੰਗ ਕਰੋਗੇ ਕਿ ਉਹ ਕਿਸਾਨੀ ਮੁੱਦਿਆਂ ਤੇ ਬੰਦੀ ਸਿੰਘਾਂ ਬਾਰੇ ਆਪਣਾ ਸਟੈਂਡ ਸਪਸ਼ਟ ਕਰਨ?
ਨਹੀਂ, ਮੰਗ ਤੇ ਹੈ ਹੀ ਆ। ਉਹਨਾਂ ਨੇ ਤੇ ਸੁਖਬੀਰ ਜੀ ਨੇ ਜਦੋਂ ਇਹ ਰੱਖਤਾ ਕਿਸਾਨੀ, ਵਾਹਗਾ ਬਾਰਡਰ ਦਾ ਟ੍ਰੇਡ, ਬਾਕੀ ਸਾਰੀਆਂ ਜਿਹੜੀਆਂ ਗੱਲਾਂ ਵੀ ਪਹਿਲਾਂ ਇਹ ਹੋਣਗੀਆਂ ਫਿਰ ਸਮਝੌਤਾ, ਤੇ ਇਹ ਤੇ ਉਹਨਾਂ ਦੇ ਅੱਗੇ ਰੱਖਤਾ, ਨਹੀਂ ਮੰਨਿਆ ਉਹਨਾਂ, ਤੇ ਸਾਡਾ ਗਿਣਤੀਆਂ ਮਿਣਤੀਆਂ ਦਾ ਸਮਝੌਤਾ ਤੇ ਹੈ ਹੀ ਨਹੀਂ।
ਜੋਸ਼ੀ ਸਾਹਿਬ ਮੰਗ ਕਰਨਗੇ ਸਭ ਤੋਂ ਕਿ ਕੁਲਦੀਪ ਧਾਲੀਵਾਲ ਜੀ ਆਪ ਦਾ ਜਿਹੜਾ ਭਾਜਪਾ ਦੇ ਨਾਲ ਸਮਝੌਤਾ ਹੈ ਤੇ ਕਾਂਗਰਸ ਨਾਲ ਸਮਝੌਤਾ, ਉਹਨੂੰ ਸਪਸ਼ਟ ਕਰਨ ਕਿ ਭਾਈ ਜਿਹੜਾ ਤੁਸੀਂ ਕਹਿੰਦੇ ਸੀ ਅਸੀਂ ਜੇ ਸੈਂਟਰ ਨਹੀਂ ਦਊਗੀ MSP ਅਸੀਂ ਦਵਾਂਗੇ, ਉਹ ਕਿਉਂ ਨਹੀਂ ਦਿੱਤੀ ਤੁਸੀਂ? ਜੋਸ਼ੀ ਸਾਹਿਬ ਭਾਜਪਾ ਦੇ ਉਮੀਦਵਾਰ ਨੂੰ ਸਵਾਲ ਕਰਨਗੇ ਕਿ ਅੱਜ ਤਾਂ ਤੁਸੀਂ ਕਹਿੰਦੇ ਹੋ ਕਿ ਅਸੀਂ ਰੇਟ ਸਬਜ਼ੀਆਂ ਦਾ ਇੰਨਾ ਵਧਾ ਦਿਆਂਗੇ, 10 ਸਾਲ ਸਰਕਾਰ ਰਹੀ ਹੈ, ਉਦੋਂ ਕਿਉਂ ਨਾ ਵਧਾਇਆ? ਔਰ ਜਿਹੜੇ MSP ਲਾਗੂ ਨਹੀਂ ਕਰ ਪਾਏ C2 50% formula Swaminathan ਦਾ, ਉਹਨਾਂ ਦੀ ਗੱਲ ਦਾ ਕਿਹੜੀ ਦਾ ਭਰੋਸਾ ਹੈ? ਔਰ ਅੱਜ ਉਹ ਉਮੀਦਵਾਰ ਸਪਸ਼ਟ ਕਰਨ। ਦੇਖੋ, ਹਿਊਮਨ ਰਾਈਟਸ, ਮਨੁੱਖੀ ਅਧਿਕਾਰ ਸਭ ਤੋਂ ਜ਼ਰੂਰੀ ਨੇ ਕਿਸੇ ਦੇਸ਼ ਦੀ ਤਰੱਕੀ ਵਾਸਤੇ। ਕਿਹੜਾ ਕਾਨੂੰਨ ਹੈ ਕਿ ਡਿਫਾਲਟਰ ਬਾਬੇ ਨੂੰ, ਰਾਮ ਰਹੀਮ ਨੂੰ ਤਾਂ ਪਰੋਲ 2 ਸਾਲ ਮਗਰੋਂ, ਤੇ ਜਿਹੜੇ ਬੰਦੀ ਸਿੰਘ ਆ ਜਿਨ੍ਹਾਂ ਦਾ 550 ਸਾਲਾਂ 'ਚ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਾਜ਼ਰੀ 'ਚ ਜਿਨ੍ਹਾਂ ਦੇ ਐਲਾਨ ਹੋਏ ਹੋਣ, ਉਹਨਾਂ ਦੀ ਰਿਹਾਈ ਨਹੀਂ। ਜਾਂ ਤੁਸੀਂ NSA ਲਾ ਦਿਓ ਜਾਂ ਤੁਸੀਂ ਅੱਜ ਉਹਨਾਂ ਦੀ ਮਾਤਾ ਨੂੰ ਫੜ ਲਓ। ਇਹ ਗੱਲਾਂ ਨਹੀਂ ਪੰਜਾਬ ਦੇ ਭਲੇ 'ਚ, ਇਹ ਪੰਜਾਬ ਦਾ ਮਾਹੌਲ ਖਰਾਬ ਕਰਨ
2014 ਦਾ
ਤੁਸੀਂ ਬਾਕੀ ਇਹ ਦੇਖੋ, ਮੇਰੀ ਗੱਲ ਸੁਣੋ, ਹੁਣ ਇਹ ਤੇ ਕਹਿੰਦੇ ਆ ਵੀ ਆਪਾਂ ਗੋਭੀ ਜਿਹੜੀ 350 ਰੁਪਏ ਕਿਲੋ ਜਾ ਕੇ ਤੇ ਉੱਥੇ ਵਾਲਮਾਰਟ 'ਚ ਵਿਕਾਵਾਂਗੇ। ਇਹ ਹਵਾਈ ਗੱਲਾਂ ਜਿਹੜੀਆਂ ਵਾ ਨਾ, ਲੋਕੀ ਸਮਝਦੇ ਬੇਵਕੂਫ ਨਹੀਂ ਗੇ। ਇਹਨਾਂ ਦਾ ਰਾਜ ਸਭਾ ਦਾ ਮੈਂਬਰ ਰਿਹਾ ਸ਼ਵੇਤ ਮਲਕ, ਉਦੋਂ ਨਹੀਂ ਕਰਤੀ ਸਰਕਾਰ ਤੇ ਮੋਦੀ ਸਾਹਿਬ ਦੀ ਸੀ। 3.5 ਲੱਖ ਵੋਟ ਲੈ ਕੇ ਗਏ ਪੁਰੀ ਸਾਹਿਬ, ਪੁਰੀ ਸਾਹਿਬ 3.5 ਲੱਖ ਵੋਟ ਲੈ ਕੇ ਗਏ ਹੈਂ।
ਜੇ 350 ਦੀ ਗੋਭੀ ਹੋਈ ਤੇ ਤੁਸੀਂ ਕਿੱਥੇ ਟਿਕਣਾ ਜਾ ਕੇ?
ਤੇ ਮੁੜ ਕੇ ਹਾਂ, ਤੇ ਮੁੜ ਕੇ ਗੱਲ ਸੁਣੋ, ਨਹੀਂ ਨਹੀਂ, ਪੁਰੀ ਸਾਹਿਬ ਗਏ, ਮੁੜ ਕੇ ਇੱਥੇ ਕੁਝ ਕੀਤਾ ਹੁੰਦਾ, ਅੱਜ ਵੋਟਾਂ ਮੰਗਣ ਦੀ ਲੋੜ ਨਾ ਪੈਂਦੀ।
ਸਾਡੀ ਤਨਖਾਹ ਵਧਾਉਣੀ ਪਊਗੀ।
2014 ਦੇ ਵਿੱਚ ਤੁਸੀਂ ਵੋਟਾਂ ਨਹੀਂ ਪਾਈਆਂ, ਨੁਕਸਾਨ ਇੱਕ ਛੋਟਾ ਜਿਹਾ ਸਵਾਲ।
ਇਸ ਕਰਕੇ ਗੱਲਾਂ ਵਾ, ਸਰਕਾਰ ਬੜੇ ਚਿਰ ਦੀ ਆ, ਨੁਮਾਇੰਦੇ ਵੀ ਰਹੇ ਆ, ਮੰਤਰੀ ਵੀ ਬਣੇ ਆ, ਪਰ ਕਿਸੇ ਨੇ ਨਹੀਂ ਕਰਨਾ। ਕਰਨਾ ਜੋ ਖੇਤਰੀ ਪਾਰਟੀ ਨੇ ਕਰਨਾ, ਜਿਹੜੇ ਹਰ ਵੇਲੇ ਲੋਕਾਂ ਦੇ ਵਿੱਚ ਆ।
ਕਹਿੰਦੇ 14 'ਚ ਵੀ ਨੁਕਸਾਨ ਕਰਾਇਆ, 19 'ਚ ਵੀ।
ਤਰਨਜੀਤ ਸੰਧੂ ਅਕਸਰ ਕਹਿੰਦੇ ਨੇ ਲੋਕਾਂ ਨੂੰ ਕਿ ਚੇਤਾ ਸਿੰਘ ਸਮੁੰਦਰੀ ਤੋਂ ਲੈ ਕੇ ਹੁਣ ਤੱਕ ਅਸੀਂ ਬਹੁਤ ਲੋਕਾਂ ਦੀ ਗੱਲ ਕੀਤੀ ਹੈ ਜਾਂ ਅਸੀਂ ਬਹੁਤ ਕੁਰਬਾਨੀਆਂ
ਪੰਥ ਦੀ ਗੱਲ ਕੀਤੀ।
ਪੰਥ ਦੀ, ਪੰਥ ਦੀ।
ਕੀਤੀਆਂ ਨੇ, ਇਸ ਨੂੰ ਲੈ ਕੇ ਗੱਲ ਰੱਖੀ ਜਾਂਦੀ ਹੈ।
ਚਲੋ।
ਠੀਕ।
ਕਹਿੰਦੇ ਕੁਰਬਾਨੀਆਂ ਤਾਂ ਪੰਥ ਦੀ ਗੱਲ ਕਰਦੇ ਰਹੇ ਅਸੀਂ।
ਤੁਹਾਨੂੰ ਕਿੰਨੀ ਵਾਰੀ ਦਰਸ਼ਨ ਹੋਏ ਆ?
ਕੁਰਬਾਨੀ ਕਾਹਦੀ ਕੀਤੀ ਗਈ ਆ ਦਰਸ਼ਨ
ਤੁਹਾਨੂੰ ਖੁੱਲੇ ਦਰਸ਼ਨ ਹੋ ਜਾਣ, ਆ 2 ਮਹੀਨੇ ਹੀ ਹੋ ਜਾਣ ਤੇ ਬੜੀ ਪ੍ਰਾਪਤੀ ਹੋ।
ਉਹਦੇ ਵਿੱਚ ਹੀ ਹੈਗਾ ਸੀ
ਚਲੋ ਸਤਿਕਾਰਯੋਗ ਨੇ।
ਨਹੀਂ, ਤਾਜ 'ਚ, ਰੈਡੀਸਨ
ਕੁਰਬਾਨੀ।
ਨਹੀਂ, ਉੱਥੇ ਮੀਟਿੰਗ
ਬਲੂ, ਇੱਥੇ ਤਾਂ ਮੀਟਿੰਗਾਂ ਹੁੰਦੀਆਂ
ਚਲੋ ਕੋਈ
ਉੱਥੇ ਹੀ ਚੱਲਣ ਦੀ।
ਤੇ ਤੁਸੀਂ
ਨਾ, ਵਧੀਆ ਗੱਲ ਕਰਾਂਗੇ, ਤੁਸੀਂ ਬਾਹਲੇ ਕਾਹਲੇ ਨਾ ਪਾਓ।
Thank you.